ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਇਸ ਵਕਤ ਬਰਸਾਤ ਹੋ ਰਹੀ ਹੈ ਤੇ ਇਸ ਵਕਤ ਤੁਸੀਂ ਅਬੋਹਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਧੇ ਰਾਜਸਥਾਨ ਤੇ ਅੱਧੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਜਿਸ ਦੇ ਵਿੱਚ ਅਬੋਹਰ ਸ਼ਾਮਲ ਹੈ ਤੇ ਅਬੋਹਰ ਦੇ ਵਿੱਚ ਅੱਜ ਤੇਜ਼ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਬੱਦਲਵਾਈ ਹੋਈ ਪਈ ਸੀ, ਲੇਕਿਨ ਬਾਰਿਸ਼ ਹੋਣ ਕਰਕੇ ਹੁਣ ਮੌਸਮ ਜਿਹੜਾ ਹੈ ਸੁਹਾਣਾ ਵੀ ਹੋ ਗਿਆ ਤੇ ਨਾਲ ਠੰਡਾ ਵੀ ਹੋ ਗਿਆ ਹੈ। ਦੋ ਦਿਨ ਪਹਿਲਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਨੇ ਆਪਣੇ ਗਰਮ ਕੱਪੜੇ ਸਮੇਟਤੇ ਸੀ ਤੇ ਗਰਮੀਆਂ ਦੇ ਕੱਪੜੇ ਪਾਣੇ ਸ਼ੁਰੂ ਕਰਤੇ ਸੀਗੇ, ਲੇਕਿਨ ਅੱਜ ਸਵੇਰੇ ਅ, ਜਿਵੇਂ ਹੀ ਅ, ਦਿਨ ਚੜ੍ਹਿਆ, ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲੀਆਂ ਤੇ ਠੰਡੀਆਂ ਹਵਾਵਾਂ ਚੱਲਦੇ ਨਾਲ ਹੀ ਬੱਦਲ ਹੋ ਗਏ ਤੇ ਹੁਣ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਅ, ਇਸ ਇਸ ਨਾਲ ਅ, ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ, ਲੇਕਿਨ ਫਸਲਾਂ ਵਾਸਤੇ ਬਰਸਾਤ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਹੁਣ ਸਰੋਂ ਦੀ ਫਸਲ ਪੱਕ ਚੁੱਕੀ ਹੈ ਤੇ ਕਣਕ ਦੀ ਫਸਲ ਪੱਕਣ ਦੇ ਉੱਪਰ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਗੜੇਮਾਰੀ ਹੁੰਦੀ ਹੈ, ਜਿਵੇਂ ਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਸੀ, ਤਾਂ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਵੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਇਸ ਵਕਤ ਬਰਸਾਤ ਹੋ ਰਹੀ ਹੈ ਤੇ ਇਸ ਵਕਤ ਤੁਸੀਂ ਅਬੋਹਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਧੇ ਰਾਜਸਥਾਨ ਤੇ ਅੱਧੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਜਿਸ ਦੇ ਵਿੱਚ ਅਬੋਹਰ ਸ਼ਾਮਲ ਹੈ ਤੇ ਅਬੋਹਰ ਦੇ ਵਿੱਚ ਅੱਜ ਤੇਜ਼ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਬੱਦਲਵਾਈ ਹੋਈ ਪਈ ਸੀ, ਲੇਕਿਨ ਬਾਰਿਸ਼ ਹੋਣ ਕਰਕੇ ਹੁਣ ਮੌਸਮ ਜਿਹੜਾ ਹੈ ਸੁਹਾਣਾ ਵੀ ਹੋ ਗਿਆ ਤੇ ਨਾਲ ਠੰਡਾ ਵੀ ਹੋ ਗਿਆ ਹੈ। ਦੋ ਦਿਨ ਪਹਿਲਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਨੇ ਆਪਣੇ ਗਰਮ ਕੱਪੜੇ ਸਮੇਟਤੇ ਸੀ ਤੇ ਗਰਮੀਆਂ ਦੇ ਕੱਪੜੇ ਪਾਣੇ ਸ਼ੁਰੂ ਕਰਤੇ ਸੀਗੇ, ਲੇਕਿਨ ਅੱਜ ਸਵੇਰੇ ਅ, ਜਿਵੇਂ ਹੀ ਅ, ਦਿਨ ਚੜ੍ਹਿਆ, ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲੀਆਂ ਤੇ ਠੰਡੀਆਂ ਹਵਾਵਾਂ ਚੱਲਦੇ ਨਾਲ ਹੀ ਬੱਦਲ ਹੋ ਗਏ ਤੇ ਹੁਣ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਅ, ਇਸ ਇਸ ਨਾਲ ਅ, ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ, ਲੇਕਿਨ ਫਸਲਾਂ ਵਾਸਤੇ ਬਰਸਾਤ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਹੁਣ ਸਰੋਂ ਦੀ ਫਸਲ ਪੱਕ ਚੁੱਕੀ ਹੈ ਤੇ ਕਣਕ ਦੀ ਫਸਲ ਪੱਕਣ ਦੇ ਉੱਪਰ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਗੜੇਮਾਰੀ ਹੁੰਦੀ ਹੈ, ਜਿਵੇਂ ਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਸੀ, ਤਾਂ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਵੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਇਸ ਵਕਤ ਬਰਸਾਤ ਹੋ ਰਹੀ ਹੈ ਤੇ ਇਸ ਵਕਤ ਤੁਸੀਂ ਅਬੋਹਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਧੇ ਰਾਜਸਥਾਨ ਤੇ ਅੱਧੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਜਿਸ ਦੇ ਵਿੱਚ ਅਬੋਹਰ ਸ਼ਾਮਲ ਹੈ ਤੇ ਅਬੋਹਰ ਦੇ ਵਿੱਚ ਅੱਜ ਤੇਜ਼ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਬੱਦਲਵਾਈ ਹੋਈ ਪਈ ਸੀ, ਲੇਕਿਨ ਬਾਰਿਸ਼ ਹੋਣ ਕਰਕੇ ਹੁਣ ਮੌਸਮ ਜਿਹੜਾ ਹੈ ਸੁਹਾਣਾ ਵੀ ਹੋ ਗਿਆ ਤੇ ਨਾਲ ਠੰਡਾ ਵੀ ਹੋ ਗਿਆ। ਦੋ ਦਿਨ ਪਹਿਲਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਨੇ ਆਪਣੇ ਗਰਮ ਕੱਪੜੇ ਸਮੇਟਤੇ ਸੀ ਤੇ ਗਰਮੀਆਂ ਦੇ ਕੱਪੜੇ ਪਾਣੇ ਸ਼ੁਰੂ ਕਰਤੇ ਸੀਗੇ, ਲੇਕਿਨ ਅੱਜ ਸਵੇਰੇ ਅ, ਜਿਵੇਂ ਹੀ ਅ, ਦਿਨ ਚੜ੍ਹਿਆ, ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲੀਆਂ ਤੇ ਠੰਡੀਆਂ ਹਵਾਵਾਂ ਚੱਲਦੇ ਨਾਲ ਹੀ ਬੱਦਲ ਹੋ ਗਏ ਤੇ ਹੁਣ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਅ, ਇਸ ਇਸ ਨਾਲ ਅ, ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ, ਲੇਕਿਨ ਫਸਲਾਂ ਵਾਸਤੇ ਬਰਸਾਤ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਹੁਣ ਸਰੋਂ ਦੀ ਫਸਲ ਪੱਕ ਚੁੱਕੀ ਹੈ ਤੇ ਕਣਕ ਦੀ ਫਸਲ ਪੱਕਣ ਦੇ ਉੱਪਰ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਗੜੇਮਾਰੀ ਹੁੰਦੀ ਹੈ, ਜਿਵੇਂ ਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਸੀ, ਤਾਂ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਵੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਇਸ ਵਕਤ ਬਰਸਾਤ ਹੋ ਰਹੀ ਹੈ ਤੇ ਇਸ ਵਕਤ ਤੁਸੀਂ ਅਬੋਹਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਧੇ ਰਾਜਸਥਾਨ ਤੇ ਅੱਧੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਜਿਸ ਦੇ ਵਿੱਚ ਅਬੋਹਰ ਸ਼ਾਮਲ ਹੈ ਤੇ ਅਬੋਹਰ ਦੇ ਵਿੱਚ ਅੱਜ ਤੇਜ਼ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਬੱਦਲਵਾਈ ਹੋਈ ਪਈ ਸੀ, ਲੇਕਿਨ ਬਾਰਿਸ਼ ਹੋਣ ਕਰਕੇ ਹੁਣ ਮੌਸਮ ਜਿਹੜਾ ਹੈ ਸੁਹਾਣਾ ਵੀ ਹੋ ਗਿਆ ਤੇ ਨਾਲ ਠੰਡਾ ਵੀ ਹੋ ਗਿਆ। ਦੋ ਦਿਨ ਪਹਿਲਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਨੇ ਆਪਣੇ ਗਰਮ ਕੱਪੜੇ ਸਮੇਟਤੇ ਸੀ ਤੇ ਗਰਮੀਆਂ ਦੇ ਕੱਪੜੇ ਪਾਣੇ ਸ਼ੁਰੂ ਕਰਤੇ ਸੀਗੇ, ਲੇਕਿਨ ਅੱਜ ਸਵੇਰੇ ਅ, ਜਿਵੇਂ ਹੀ ਅ, ਦਿਨ ਚੜ੍ਹਿਆ, ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲੀਆਂ ਤੇ ਠੰਡੀਆਂ ਹਵਾਵਾਂ ਚੱਲਦੇ ਨਾਲ ਹੀ ਬੱਦਲ ਹੋ ਗਏ ਤੇ ਹੁਣ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਅ, ਇਸ ਇਸ ਨਾਲ ਅ, ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ, ਲੇਕਿਨ ਫਸਲਾਂ ਵਾਸਤੇ ਬਰਸਾਤ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਹੁਣ ਸਰੋਂ ਦੀ ਫਸਲ ਪੱਕ ਚੁੱਕੀ ਹੈ ਤੇ ਕਣਕ ਦੀ ਫਸਲ ਪੱਕਣ ਦੇ ਉੱਪਰ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਗੜੇਮਾਰੀ ਹੁੰਦੀ ਹੈ, ਜਿਵੇਂ ਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਸੀ, ਤਾਂ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਵੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਇਸ ਵਕਤ ਬਰਸਾਤ ਹੋ ਰਹੀ ਹੈ ਤੇ ਇਸ ਵਕਤ ਤੁਸੀਂ ਅਬੋਹਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਧੇ ਰਾਜਸਥਾਨ ਤੇ ਅੱਧੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਜਿਸ ਦੇ ਵਿੱਚ ਅਬੋਹਰ ਸ਼ਾਮਲ ਹੈ ਤੇ ਅਬੋਹਰ ਦੇ ਵਿੱਚ ਅੱਜ ਤੇਜ਼ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਬੱਦਲਵਾਈ ਹੋਈ ਪਈ ਸੀ, ਲੇਕਿਨ ਬਾਰਿਸ਼ ਹੋਣ ਕਰਕੇ ਹੁਣ ਮੌਸਮ ਜਿਹੜਾ ਹੈ ਸੁਹਾਣਾ ਵੀ ਹੋ ਗਿਆ ਤੇ ਨਾਲ ਠੰਡਾ ਵੀ ਹੋ ਗਿਆ। ਦੋ ਦਿਨ ਪਹਿਲਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਨੇ ਆਪਣੇ ਗਰਮ ਕੱਪੜੇ ਸਮੇਟਤੇ ਸੀ ਤੇ ਗਰਮੀਆਂ ਦੇ ਕੱਪੜੇ ਪਾਣੇ ਸ਼ੁਰੂ ਕਰਤੇ ਸੀਗੇ, ਲੇਕਿਨ ਅੱਜ ਸਵੇਰੇ ਜਿਵੇਂ ਹੀ ਦਿਨ ਚੜ੍ਹਿਆ ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲੀਆਂ ਤੇ ਠੰਡੀਆਂ ਹਵਾਵਾਂ ਚੱਲਦੇ ਨਾਲ ਹੀ ਬੱਦਲ ਹੋ ਗਏ ਤੇ ਹੁਣ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਇਸ ਇਸ ਨਾਲ ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ, ਲੇਕਿਨ ਫਸਲਾਂ ਵਾਸਤੇ ਬਰਸਾਤ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਹੁਣ ਸਰੋਂ ਦੀ ਫਸਲ ਪੱਕ ਚੁੱਕੀ ਹੈ ਤੇ ਕਣਕ ਦੀ ਫਸਲ ਪੱਕਣ ਦੇ ਉੱਪਰ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਗੜੇਮਾਰੀ ਹੁੰਦੀ ਹੈ, ਜਿਵੇਂ ਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਸੀ, ਤਾਂ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਵੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਇਸ ਵਕਤ ਬਰਸਾਤ ਹੋ ਰਹੀ ਹੈ ਤੇ ਇਸ ਵਕਤ ਤੁਸੀਂ ਅਬੋਹਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਧੇ ਰਾਜਸਥਾਨ ਤੇ ਅੱਧੇ ਪੰਜਾਬ ਦੇ ਵਿੱਚ ਬਰਸਾਤ ਹੋ ਰਹੀ ਹੈ ਤੇ ਜਿਸ ਦੇ ਵਿੱਚ ਅਬੋਹਰ ਸ਼ਾਮਲ ਹੈ ਤੇ ਅਬੋਹਰ ਦੇ ਵਿੱਚ ਅੱਜ ਤੇਜ਼ ਬਰਸਾਤ ਹੋ ਰਹੀ ਹੈ। ਸਵੇਰ ਤੋਂ ਹੀ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਬੱਦਲਵਾਈ ਹੋਈ ਪਈ ਸੀ, ਲੇਕਿਨ ਬਾਰਿਸ਼ ਹੋਣ ਕਰਕੇ ਹੁਣ ਮੌਸਮ ਜਿਹੜਾ ਹੈ ਸੁਹਾਣਾ ਵੀ ਹੋ ਗਿਆ ਤੇ ਨਾਲ ਠੰਡਾ ਵੀ ਹੋ ਗਿਆ। ਦੋ ਦਿਨ ਪਹਿਲਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀ ਕਿ ਲੋਕਾਂ ਨੇ ਆਪਣੇ ਗਰਮ ਕੱਪੜੇ ਸਮੇਟਤੇ ਸੀ ਤੇ ਗਰਮੀਆਂ ਦੇ ਕੱਪੜੇ ਪਾਣੇ ਸ਼ੁਰੂ ਕਰਤੇ ਸੀਗੇ, ਲੇਕਿਨ ਅੱਜ ਸਵੇਰੇ ਜਿਵੇਂ ਹੀ ਦਿਨ ਚੜ੍ਹਿਆ ਉਸ ਤੋਂ ਬਾਅਦ ਠੰਡੀਆਂ ਹਵਾਵਾਂ ਚੱਲੀਆਂ ਤੇ ਠੰਡੀਆਂ ਹਵਾਵਾਂ ਚੱਲਦੇ ਨਾਲ ਹੀ ਬੱਦਲ ਹੋ ਗਏ ਤੇ ਹੁਣ ਜਿਹੜੀ ਆ ਉਹ ਬਰਸਾਤ ਹੋ ਰਹੀ ਹੈ। ਇਸ ਇਸ ਨਾਲ ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ, ਲੇਕਿਨ ਫਸਲਾਂ ਵਾਸਤੇ ਬਰਸਾਤ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ, ਕਿਉਂਕਿ ਹੁਣ ਸਰੋਂ ਦੀ ਫਸਲ ਪੱਕ ਚੁੱਕੀ ਹੈ ਤੇ ਕਣਕ ਦੀ ਫਸਲ ਪੱਕਣ ਦੇ ਉੱਪਰ ਹੈ। ਜੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਗੜੇਮਾਰੀ ਹੁੰਦੀ ਹੈ, ਜਿਵੇਂ ਕਿ ਮੌਸਮ ਵਿਭਾਗ ਨੇ ਅਲਰਟ ਕੀਤਾ ਸੀ, ਤਾਂ ਉਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਵੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।